ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਸਰਬ ਨੌਜਵਾਨ ਸਭਾ ਰਜਿਸਟਰ ਫਗਵਾੜਾ ਅਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਰਜਿਸਟਰ ਫਗਵਾੜਾ ਵੱਲੋਂ ਆਓ ਸਾਰੇ ਬੂਟੇ ਲਾਈਏ, ਜਿੰਨੇ ਲਾਈਏ ਉਨੇ ਬਚਾਈਏ ਮੁਹਿੰਮ ਤਹਿਤ ਅੱਜ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਵਣ ਵਿਭਾਗ ਫਗਵਾੜਾ ਦੇ ਸਹਿਯੋਗ ਨਾਲ ਹਦੀਆਬਾਦ ਵਿਖੇ ਫਲਦਾਰ ਤੇ ਛਾਂਦਾਰ ਬੂਟੇ ਲਗਾਏ ਗਏ। ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਪ੍ਰਵਾਸੀ ਭਾਰਤੀ ਪਿੰਦੂ ਜੌਲ ਯੂਕੇ ਅਤੇ ਪ੍ਰਵਾਸੀ ਭਾਰਤੀ ਹਰਜਿੰਦਰ ਕੰਡਾ ਫਰਾਂਸ ਨੇ ਸ਼ਿਰਕਤ ਕੀਤੀ, ਜਦ ਕਿ ਵਿਸ਼ੇਸ਼ ਮਹਿਮਾਨਾਂ ਵਜੋਂ ਨਗਰ ਸੁਧਾਰ ਟਰੱਸਟ ਫਗਵਾੜਾ ਦੇ ਚੇਅਰਮੈਨ ਕਸ਼ਮੀਰ ਸਿੰਘ ਮੱਲ੍ਹੀ ਐਡਵੋਕੇਟ, ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸੰਤੋਸ਼ ਕੁਮਾਰ ਗੋਗੀ ਤੋਂ ਇਲਾਵਾ ਹੁਸਨ ਲਾਲ, ਸੀਨੀਅਰ ਵਾਈਸ ਪ੍ਰਧਾਨ ਵਰਧਮਾਨ ਟੈਕਸਟਾਈਲ ਮੌਜੂਦ ਸਨ। ਮੁੱਖ ਮਹਿਮਾਨ ਪਿੰਦੂ ਜੌਲ ਅਤੇ ਹਰਜਿੰਦਰ ਕੰਡਾ ਨੇ ਬੂਟੇ ਲਗਾਉਣ ਦੀ ਮੁਹਿੰਮ ਦੀ ਆਰੰਭਤਾ ਕਰਵਾਈ। ਪਿੰਦੂ ਜੌਲ ਨੇ ਕਿਹਾ ਕਿ ਵਿਕਸਿਤ ਦੇਸ਼ਾਂ ਯੂਕੇ, ਫਰਾਂਸ, ਅਮਰੀਕਾ, ਕੈਨੇਡਾ ਆਦਿ ਵਿੱਚ ਵਾਤਾਵਰਣ ਸ਼ੁੱਧ ਹੋਣ ਦੀ ਗੱਲ ਅਸੀਂ ਆਮ ਤੌਰ ਤੇ ਸੁਣਦੇ ਹਾਂ ਅਤੇ ਇਹ ਇਸ ਲਈ ਹੈ ਕਿਉਂਕਿ ਉੱਥੇ ਵਾਤਾਵਰਣ ਸੰਭਾਲ ਦਾ ਵਿਸ਼ੇਸ਼ ਖਿਆਲ ਰੱਖਿਆ ਜਾਂਦਾ ਹੈ। ਸਮਾਗਮ ਦੌਰਾਨ ਮੁੱਖ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਉਪ ਪ੍ਰਧਾਨ ਰਵਿੰਦਰ ਸਿੰਘ ਰਾਏ, ਮਨੋਹਰ ਸਿੰਘ ਤਲਵਾੜ, cricket coach doctor Anup Kumar, Rajkumar Kanaujia, doctor Vijay Kumar, general ਸਕੱਤਰ ਜਸ਼ਨ ਮਹਿਰਾ, ਸਾਹਿਬਜੀਤ ਸਾਬੀ, ਗੁਰਸ਼ਰਨ ਬਾਸੀ, ਸ਼ਿਵ ਕੁਮਾਰ, ਰਮਨ ਨਹਿਰਾ, ਦੀਪਕ ਚੰਦੇਲ, ਵਿੱਕੀ ਸਿੰਘ, ਡਾਕਟਰ ਗੁਰਦੀਪ ਸਿੰਘ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਡਾਕਟਰ ਅੰਬੇਦਕਰ ਚੌਂਕ, ਗੁਰਦਿੱਤਾ ਚੌਂਕ, ਹਦੀਆਬਾਦ ਵਿਖੇ ਜਿਹੜਾ ਰੁੱਖ ਲਗਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਗਿਆ, ਜਿੰਨੇ ਲਾਓ ਉਨੇ ਬਚਾਓ, ਇਹ ਸਾਡਾ ਸਲੋਗਨ ਆ, ਕਿਉਂਕਿ ਰੁੱਖਾਂ ਨੂੰ ਲਾਉਣਾ ਸੌਖਾ ਲੇਕਿਨ ਉਹਨਾਂ ਨੂੰ ਪਾਲਣਾ ਬਹੁਤ ਔਖਾ। ਸਰਬ ਨੌਜਵਾਨ ਸਭਾ ਲੋਕਾਂ ਨੂੰ ਪ੍ਰੇਰਿਤ ਕਰਦੀ ਆ, ਜਿਹੜੀ ਪਿਛਲੇ 33-34 ਸਾਲ ਤੋਂ ਲੋਕਾਂ ਦੇ ਦੁੱਖਾਂ ਵਿੱਚ ਵਿਚਰ ਰਹੀ ਹੈ, ਕਿ ਰੁੱਖ ਲਾਓ ਤੇ ਉਹਨੂੰ ਬਚਾਓ ਜ਼ਰੂਰ। ਇਸ ਕਰਕੇ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਤਕਰੀਬਨ 20 ਦੇ ਕਰੀਬ ਜਿਹੜੇ ਰੁੱਖ ਇੱਥੇ ਲਗਾ ਚੁੱਕੇ ਹਾਂ ਔਰ ਸਾਡੇ ਵਿਚਕਾਰ ਯੂਕੇ ਤੋਂ ਪਿੰਦੂ ਜੌਲ ਜੀ ਔਰ ਹਰਜਿੰਦਰ ਕਾਂਡਾ ਜੀ ਫਰਾਂਸ ਤੋਂ ਔਰ ਸਾਡੇ ਹੋਰ ਸਰਬ ਨੌਜਵਾਨ ਸਭਾ ਦੇ ਜਿੰਨੇ ਵੀ ਅਹੁਦੇਦਾਰ ਆ ਮੌਜੂਦ ਸੀਗੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਇਹ ਬੂਟੇ ਲਗਾਏ ਆ ਔਰ ਲੋਕਾਂ ਨੂੰ ਅਸੀਂ ਪ੍ਰੇਰਣਾ ਦੇਣਾ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਵੀ ਆਪਣਾ ਟਾਈਮ ਕੱਢ ਕੇ ਆਪਣੇ ਘਰਾਂ ਦੇ ਅੱਗੇ ਬੂਟੇ ਜ਼ਰੂਰ ਲਗਾਓ, ਜਿੱਥੇ ਵੀ ਜਗ੍ਹਾ ਬਚਦੀ ਹੈ, ਕਿਉਂਕਿ ਜਦੋਂ ਅਸੀਂ ਦੁਨੀਆ ਤੋਂ ਜਾਂਦੇ ਹਾਂ ਤਾਂ ਤੁਸੀਂ ਦੇਖੋ ਦੋ ਰੁੱਖ ਜਿਹੜੇ ਅਸੀਂ ਆਪਣੇ ਨਾਲ ਲੈ ਜਾਂਦੇ ਹਾਂ। ਅਸੀਂ ਇਸ ਕੁਦਰਤ ਨੂੰ ਦਿੰਦੇ ਕੀ ਹਾਂ? ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਸਾਡਾ ਫਰਜ਼ ਬਣਦਾ ਕਿ ਜਿਹੜੇ ਅਸੀਂ ਰੁੱਖ ਦੋ ਨਾਲ ਲੈ ਕੇ ਜਾਂਦੇ ਹਾਂ, ਉਹ ਤਾਂ ਕਮ ਸੇ ਕਮ ਜ਼ਰੂਰ ਲਗਾਈਏ। ਹਰ ਵਿਅਕਤੀ ਨੂੰ ਦੋ ਰੁੱਖ ਜਿਹੜੇ ਆ ਹਰ ਘਰ ਪ੍ਰਤੀ, ਹਰ ਇੱਕ ਮੈਂਬਰ ਪ੍ਰਤੀ ਲਗਾਉਣੇ ਚਾਹੀਦੇ ਆ। ਤੇ ਸਭ ਨੂੰ ਬੇਨਤੀ ਆ ਕਿ ਆਓ ਆਕਸੀਜਨ ਨੂੰ ਹੋਰ ਵਧਾਈਏ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੇ ਲਈ ਇੱਕ ਚੰਗਾ ਉਪਰਾਲਾ ਕਰੀਏ, ਤਾਂ ਜੋ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਕਹਿ ਸਕੀਏ ਕਿ ਅਸੀਂ ਤੁਹਾਡੇ ਲਈ ਇੱਕ ਚੰਗਾ ਸਿਸਟਮ ਦੇ ਕੇ ਜਾ ਰਹੇ ਹਾਂ, ਚੰਗੀ ਹਵਾ ਦੇ ਕੇ ਜਾ ਰਹੇ ਹਾਂ, ਪਾਣੀ ਦੇ ਕੇ ਜਾ ਰਹੇ ਹਾਂ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਪਣੀ ਧਰਤੀ ਨੂੰ ਬਚਾਓ, ਆਪਣੇ ਸਮਾਜ ਨੂੰ ਬਚਾਓ। ਆਓ ਸਰਬ ਨੌਜਵਾਨ ਸਭਾ ਦਾ ਸਾਥ ਦਈਏ, ਜਿਹੜਾ ਚੰਗਾ ਉਪਰਾਲਾ ਕਰਦੇ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਈਏ।
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਵਨ ਵਿਭਾਗ ਦੇ ਸਹਿਯੋਗ ਦੇ ਨਾਲ ਅੱਜ ਗੁਰਦਿੱਤਾ ਚੌਂਕ ਹਦੀਆਬਾਦ ਵਿਖੇ ਵੱਲੋਂ ਫਲਦਾਰ ਬੂਟੇ ਲਗਾਏ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਿੰਦੂ ਜੌਹਲ ਜੀ, ਸਮਾਜ ਸੇਵਕ ਯੂਕੇ ਤੋਂ, ਔਰ ਉਹਨਾਂ ਦੇ ਨਾਲ ਸਾਡੇ ਹਰਜਿੰਦਰ ਕੰਡਾ ਜੀ ਫਰਾਂਸ ਤੋਂ, ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਸ਼ਮੀਰ ਸਿੰਘ ਜੀ ਮੱਲੀ, ਔਰ ਜ਼ਿਲ੍ਹਾ ਐਸਸੀ ਵਿੰਗ ਦੇ ਪ੍ਰਧਾਨ ਸੰਤੋਸ਼ ਕੁਮਾਰ ਜੀ ਗੋਗੀ, ਔਰ ਸਾਡੇ ਵਰਧਮਾਨ ਤੋਂ ਹੁਸਨ ਲਾਲ ਜੀ ਇੱਥੇ ਪਹੁੰਚੇ ਨੇ। ਉਚੇਚੇ ਤੌਰ ਤੇ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਬੂਟੇ ਲਗਾਏ ਔਰ ਇੱਥੇ ਸੰਦੇਸ਼ ਦਿੱਤਾ ਵੀ ਜਿੰਨੇ ਲਾਈਏ ਉਨੇ ਬਚਾਈਏ ਦੇ ਮੁਹਿੰਮ ਤਹਿਤ ਜਿਹੜੀ ਅੱਜ ਜਿਹੜੀ ਸਰਬ ਨੌਜਵਾਨ ਸਭਾ ਦੀ ਟੀਮ ਆ, ਉਹ ਹਦੀਆਬਾਦ ਪਹੁੰਚੀ ਆ। ਹਦੀਆਬਾਦ ਤੋਂ ਅਗਾਂਹ ਵੀ ਜਿਹੜਾ ਸਾਡਾ ਸਫ਼ਰ ਹੈ, ਉਹ ਜਾਰੀ ਰਹੇਗਾ। ਅਸੀਂ ਬੇਨਤੀ ਕਰਦੇ ਹਾਂ, ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ। ਜਿੱਥੇ ਤੁਹਾਡੇ ਕੋਲ ਲੱਗਦੀ ਕਮੀ ਆ ਜਾਂ ਕੋਈ ਪ੍ਰੋਬਲਮ ਆ ਤੇ ਉਹ ਸਾਨੂੰ ਦੱਸਿਆ ਜਾਵੇ, ਆਪਣੇ ਕਿੱਥੇ ਬੂਟੇ ਲਾਉਣੇ ਆ, ਉੱਥੇ ਲਗਾਏ ਜਾਣਗੇ। ਔਰ ਜਿੰਨੇ ਲਾਉਣੇ ਆ, ਉਨੇ ਸਾਂਭਣੇ ਵੀ ਆ। ਕੋਸ਼ਿਸ਼ ਇਹੋ ਹੀ ਕਰੀਏ ਵੀ ਭਾਵੇਂ 10 ਲਾਈਏ ਜਾਂ ਇੱਕ ਲਾਈਏ, ਉਹਦੀ ਦੇਖਭਾਲ ਜ਼ਰੂਰ ਕਰੀਏ ਵੀ ਜਿਹੜਾ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗਰਮੀ ਦਾ ਪ੍ਰਕੋਪ ਆ ਜਾਂ ਟੈਂਪਰੇਚਰ ਜ਼ਿਆਦਾ ਵੱਧ ਰਿਹਾ ਆ, ਇਹਦੀ ਆਪਾਂ ਨੂੰ ਔਖੀ ਘੜੀ ਨਾ ਦੇਖਣੀ ਪਵੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਆਓ ਸਾਰੇ ਬੂਟੇ ਲਾਈਏ ਔਰ ਜਿੰਨੇ ਲਾਈਏ ਉਨੇ ਬਚਾਈਏ ਮੁਹਿੰਮ ਤਹਿਤ ਅਗਾਂਹ ਤੋਂ ਵੀ ਇਸ ਤਰ੍ਹਾਂ ਸਾਡਾ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ।